ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਜੈਤਸਰੀ ਹਲਾ ਚੌਥਾ ਕਰ ਪਹਿਲਾ ਚੌਪਦੇ ਇੱਕ ਓੰਕਾਰ ਸਤ ਗੁਰ ਪ੍ਰਸਾਦ मेरा हियर रतन नाम हर गोर हाथ तरे ओ मेरा माथा जन्म जन्म के केल बेख दुख उत्तरे ਗੋਰੇ ਨਾਮ ਦੀਓ ਰਨ ਲਾਥਾ ਮੇਰਾ ਹੀ ਆ ਰਤਨ ਨਾਮ ਹਰ ਬਸਿਆ ਗੋਰੇ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕੇ ਲਬੇਖ ਦੁਖ ਉਤਰੇ ਗੋरे ਨਾਮ ਦੀਓ ਰਨ ਲਖਾ ਮੇਰੇ ਮਾਨ ਪਾਜ ਰਾਮ ਨਾਮ ਸਭ ਅਰਥਾ ਗੋਰਾ ਪੂਰਾ ਹਰ ਨਾਮ ਦਰੜਾਇਆ ਬਿਨ ਨਾਵ ਜੀਵਨ ਬੇਰਥਾ ਰਹਾਓ ਬੇਨ ਗੋਰਾ ਮੂੜ ਪਈ ਹੈ ਮਨ ਮੁਖ ਏ ਮੋਹ ਮਾਇਆ ਨੇਤਿ ਫਾਟਾ ਤੇਨ ਸਾਧੂ ਚਰਨ ਦਾ ਸੇਵੀ ਕਾਬਹੂ ਤੇਨ ਸਾਬ ਜਨਮ ਆਕਾਥਾ ਜੇਨ ਸਾਧੂ ਚਰਨ ਸਾਡ ਪਾਗ ਸੇਵੇ ਤੇਨ ਸਾਫਲ ਆਉ ਜਨਮ ਸਨਾਥਾ ਮੋਕਉ ਕੀ ਜੈ ਦਾਸੁ ਦਾਸ ਦਾਸਨ ਕੋ ਹਰ ਦਇਆ ਤਾਰ ਜਗੰਗਾਥਾ हम अंतले ज्ञानहीन अज्ञानी क्यों चल है मार्ग पंथा हम अंतले को गुर अंचल दीज जान नानक चल है मिलनथा ਆਮ ਅੰਦਲੇ ਗਿਆ ਨਹੀਂਦ ਆਗਿਆਨੀ ਕਿਉ ਚੱਲ ਹੈ ਮਾਰਗ ਪੰਥਾ tham andle ka gur anchal di ja ਨਾਨਕ ਚਲ ਹ ਮਿਲੰਥਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ